ਇੱਕ ਪਾਸੇ ਪੰਜਾਬ ਦੇ ਵਿੱਚ ਜ਼ਿਮਨੀ ਚੋਣਾਂ ਦਾ ਮਾਹੌਲ ਹੈ ਔਰ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਜਿੱਥੇ ਹਰ ਕਿਸੇ ਦੀ ਚਾਹ ਲੱਗੀ ਹੋਈ ਹੈ ਕਿ ਆਪਣਾ ਝੰਡਾ ਬੁਲੰਦ ਕਰਨਾ ਹੈ, ਉੱਥੇ ਹੀ ਇਹ ਵੀ ਦੇਖਣਾ ਹੋਵੇਗਾ ਕਿ ਉਮੀਦਵਾਰਾਂ ਨੂੰ ਲੈ ਕੇ ਕਿਹੜੀ ਪਾਰਟੀ ਬਾਜ਼ੀ ਮਾਰ ਲਵੇਗੀ, ਯਾਨੀ ਕਿ ਕਿਹੜੀ ਪਾਰਟੀ ਆਪਣੇ ਫੈਸਲੇ ਦੇ ਉੱਤੇ ਸਥਿਰ ਹੈ, ਕਿਹੜੀ ਪਾਰਟੀ ਇਸ ਵੇਲੇ ਆਪਣੇ ਉਮੀਦਵਾਰਾਂ ਨੂੰ ਲੈ ਕੇ ਕੌਨਫੀਡੈਂਟ ਹੈ, ਇਹ ਇਹਦੇ ਤੋਂ ਜ਼ਾਹਿਰ ਹੋ ਜਾਵੇਗਾ। ਪਰ BJP ਦੇ ਵੱਲੋਂ ਪਹਿਲਾਂ ਇੱਕ ਲਿਸਟ ਜਾਰੀ ਕਰ ਦਿੱਤੀ ਗਈ ਹੈ। ਇੱਥੇ ਇਹ ਨਾ ਸਮਝੋ ਕਿ ਉਮੀਦਵਾਰਾਂ ਦੀ ਹੈ, ਕਿਉਂਕਿ ਇਹ ਲਿਸਟ ਜਿਹੜੀ ਹੈ ਇਹ ਵੱਖ-ਵੱਖ ਹਲਕਿਆਂ ਦੇ ਵਿੱਚ ਇੰਚਾਰਜਾਂ ਦੀ ਲਿਸਟ ਲਾਈ ਗਈ ਹੈ, ਯਾਨੀ ਕਿ ਜਿਹੜੇ ਚਾਰ ਹਲਕਿਆਂ ਦੇ ਵਿੱਚ ਜ਼ਿਮਨੀ ਚੋਣ ਹੋਣ ਜਾ ਰਹੀ ਹੈ, ਭਾਵੇਂ ਉਹ ਗਿੱਦੜਬਾਹਾ, ਡੇਰਾ ਬਾਬਾ ਨਾਨਕ ਹੈ, ਚੱਬੇਵਾਲ ਹੈ ਜਾਂ ਫਿਰ ਬਰਨਾਲਾ ਹੈ, ਇਹਨਾਂ ਇਲਾਕਿਆਂ ਦੇ ਵਿੱਚ, ਇਹਨਾਂ ਹਲਕਿਆਂ ਦੇ ਵਿੱਚ ਇੰਚਾਰਜ ਕਿਹੜੇ ਹੋਣਗੇ ਉਹਨਾਂ ਦੀ ਸੂਚੀ ਜਾਰੀ ਕਰ ਦਿੱਤੀ ਗਈ ਹੈ, ਜਿਨ੍ਹਾਂ ਦੇ ਵਿੱਚੋਂ ਵੱਡੇ ਪੱਧਰ ਦੇ ਉੱਤੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਇੱਕ ਪੋਸਟਰ ਜਾਰੀ ਹੋਇਆ, ਉਸ ਪੋਸਟਰ ਦੇ ਵਿੱਚ ਜਿੱਥੇ ਇਹਨਾਂ ਲੀਡਰਾਂ ਦੀਆਂ ਤਸਵੀਰਾਂ ਨੇ, ਨਾਲ ਉਹਨਾਂ ਦੇ ਹਲਕੇ ਲਿਖੇ ਹੋਏ ਨੇ, ਉੱਥੇ ਹੀ ਵੱਡੀ ਕਰਕੇ ਇੱਕ ਤਸਵੀਰ ਲਾਈ ਗਈ ਹੈ ਸੁਨੀਲ ਜਾਖੜ ਦੀ। ਸੁਨੀਲ ਜਾਖੜ ਉਹੀ ਜਿਹਨਾਂ ਨੇ ਸੀਨੀਅਰ ਲੀਡਰਸ਼ਿਪ ਨੂੰ ਦੋ ਟੁਕ ਗੱਲ ਆਖੀ ਸੀ ਹਾਲ ਹੀ ਦੇ ਦਿਨਾਂ ਦੇ ਵਿੱਚ, ਉਹੀ ਸੁਨੀਲ ਜਾਖੜ ਜਿਨ੍ਹਾਂ ਦੀ ਪ੍ਰਧਾਨਗੀ ਤੇ ਸਵਾਲ ਖੜੇ ਹੋਣ ਲੱਗ ਗਏ ਸੀ। ਹੁਣ ਸੁਨੀਲ ਜਾਖੜ ਦੀ ਤਸਵੀਰ ਵਾਲਾ ਪੋਸਟਰ BJP Punjab ਦੇ ਪੇਜ ਉੱਤੇ ਸਾਂਝਾ ਕੀਤਾ ਗਿਆ, ਜਿਹਦੇ ਤੋਂ ਇਹ ਤਾਂ ਜ਼ਾਹਿਰ ਹੋ ਰਿਹਾ ਹੈ ਕਿ ਪ੍ਰਧਾਨ ਤਾਂ ਸੁਨੀਲ ਜਾਖੜ ਹੀ ਨੇ, ਪਰ ਕੀ ਪਾਰਟੀ ਦੇ ਅੰਦਰਲੇ ਹਾਲਾਤ ਇਸ ਵੇਲੇ ਠੀਕ ਨੇ ਜਾਂ ਨਹੀਂ, ਇਹ ਕਿਆਸਿਆਂ ਦਾ ਵਿਸ਼ਾ ਹੈ, ਕਿਆਸਰਾਈਆਂ ਦਾ ਵਿਸ਼ਾ, ਔਰ ਕਿਆਸਰਾਈਆਂ ਬਗੈਰ ਹੱਦੀ ਵੱਧਦੀਆਂ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਸੁਨੀਲ ਜਾਖੜ ਦੇ ਬਾਰੇ ਲੰਘੇ ਦਿਨੀ ਜੋ ਗੱਲਾਂ ਹੋਈਆਂ ਉਹ ਫਿਲਹਾਲ ਅਲੱਗਾ ਰੱਖਦੇ ਹਾਂ, ਔਰ ਦੂਜੇ ਪਾਸੇ ਜਿਹੜੀ ਸੂਚੀ ਜਾਰੀ ਹੋਈ ਹੈ ਉਹਦੇ ਬਾਰੇ ਜ਼ਿਕਰ ਕਰਨਾ ਵੀ ਬੇਹੱਦ ਲਾਜ਼ਮੀ ਹੈ। ਗੱਲ ਕੀਤੀ ਜਾ ਰਹੀ ਹੈ ਗਿੱਦੜਬਾਹਾ ਹਲਕੇ ਦੀ, ਇੱਕ ਸੰਵੇਦਨਸ਼ੀਲ ਹਲਕਾ ਮੰਨਿਆ ਜਾ ਰਿਹਾ ਹੈ ਕਿਉਂਕਿ ਇਸ ਹਲਕੇ ਦੇ ਉੱਤੇ ਦਿੱਗਜ ਜਿਹੜੇ ਨੇ ਡਾਇਰੈਕਟਲੀ ਇਨਡਾਇਰੈਕਟਲੀ ਭਿੜਨਗੇ। ਦੂਸਰੀ ਡੇਰਾ ਬਾਬਾ ਨਾਨਕ, ਉਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਹਲਕਾ ਬਣਦੀ ਜਾ ਰਹੀ ਹੈ, ਔਰ ਬਰਨਾਲੇ ਦੀ ਵਾਰੀ ਆਉਂਦੀ ਹੈ, ਫਿਰ ਵਾਰੀ ਆਉਂਦੀ ਹੈ ਚੱਬੇਵਾਲ ਦੀ। ਮਤਲਬ ਇਹ ਸਾਰੇ ਹਲਕੇ ਜਿਹੜੇ ਆ ਉਹ ਰਲ ਮਿਲ ਕੇ ਜ਼ਿਮਨੀ ਚੋਣਾਂ ਭਖਾਉਣ ਵਾਲੇ ਨੇ। ਖੈਰ, ਜਿਹੜੀ ਸੂਚੀ ਹੈ ਉਹਦੇ ਉੱਤੇ ਆਉਂਦੇ ਆ। ਗਿੱਦੜਬਾਹਾ ਇੰਚਾਰਜ ਜਿਹੜੇ ਨੇ ਉਹ ਸ਼੍ਰੀ ਅਸ਼ਵਨੀ ਰਾਏ ਖੰਨਾ ਨੇ। ਸ਼੍ਰੀ ਅਸ਼ਵਨੀ ਰਾਏ ਖੰਨਾ ਨੂੰ ਗਿੱਦੜਬਾਹਾ ਤੋਂ ਇੰਚਾਰਜ ਬਣਾਇਆ ਗਿਆ ਹੈ। ਦੂਜੇ ਪਾਸੇ ਸ਼ਵੇਤ ਮਲਕ ਜਿਹੜੇ ਨੇ ਉਹ ਚੱਬੇਵਾਲ ਇੰਚਾਰਜ ਨੇ, ਚੱਬੇਵਾਲ ਹਲਕੇ ਦੇ ਇੰਚਾਰਜ ਲਗਾ ਦਿੱਤੇ ਗਏ ਨੇ। ਅਸ਼ਵਨੀ ਸ਼ਰਮਾ, ਹੁਣ ਅਸ਼ਵਨੀ ਸ਼ਰਮਾ ਜਿਹੜੇ ਨੇ, ਅਸ਼ਵਨੀ ਸ਼ਰਮਾ ਨੂੰ ਡੇਰਾ ਬਾਬਾ ਨਾਨਕ ਸੌਂਪਿਆ ਗਿਆ ਇਲਾਕਾ। ਪਰ ਅਸ਼ਵਨੀ ਸ਼ਰਮਾ ਦੀ ਗੱਲ ਕਰੀਏ ਤਾਂ ਅਸ਼ਵਨੀ ਸ਼ਰਮਾ ਇੱਕ ਟਾਈਮ ਦੇ ਉੱਤੇ ਪੰਜਾਬ ਪ੍ਰਧਾਨ ਰਹਿ ਚੁੱਕੇ ਨੇ BJP ਦੇ, ਔਰ ਖਾਸ ਕਰਕੇ ਸਿਆਸਤ ਨੂੰ ਜਾਣਦੇ ਨੇ, ਭਾਂਪਦੇ ਨੇ। ਅਜੇ ਤੱਕ ਅਸ਼ਵਨੀ ਸ਼ਰਮਾ ਸਿੱਧੇ ਤੌਰ ਤੇ ਨਜ਼ਰ ਨਹੀਂ ਸੀ ਆ ਰਹੇ, ਪਰ ਹੁਣ ਉਹਨਾਂ ਨੂੰ ਡੇਰਾ ਬਾਬਾ ਨਾਨਕ ਹਲਕੇ ਦਾ ਇੰਚਾਰਜ ਲਗਾ ਦਿੱਤਾ ਗਿਆ। ਆਖਰੀ ਸੀਟ ਜਿਹੜੀ ਹੈ ਉਹ ਬਰਨਾਲੇ ਦੀ, ਬਰਨਾਲੇ ਤੋਂ ਜਲੰਧਰ ਤੋਂ ਮਨੋਰੰਜਨ ਕਾਲੀਆ ਨੂੰ ਇੰਚਾਰਜ ਲਗਾਇਆ ਗਿਆ। ਯਾਨੀ ਕਿ ਇਹ ਚਾਰ ਹਲਕੇ ਨੇ, ਚਾਰਾਂ ਤੋਂ ਇੰਚਾਰਜ ਘੋਸ਼ਿਤ ਕਰ ਦਿੱਤੇ ਗਏ ਨੇ। ਸ਼ਵੇਤ ਮਲਿਕ ਜਿਹੜੇ ਨੇ ਉਹ ਕਾਫੀ ਲੰਮੇ ਸਮੇਂ ਤੋਂ ਪਾਰਟੀ ਦੀਆਂ ਪ੍ਰੈਸ ਕਾਨਫਰੰਸਸ ਕਰ ਰਹੇ ਸੀ ਪੂਰੇ ਪੰਜਾਬ ਦੇ ਵਿੱਚ, ਔਰ ਸ਼ਵੇਤ ਮਲਿਕ ਨੂੰ ਚੱਬੇਵਾਲ ਹਲਕਾ ਸੌਂਪਿਆ ਗਿਆ ਹੈ, ਮਨੋਰੰਜਨ ਕਾਲੀਆ ਨੂੰ ਬਰਨਾਲਾ ਹਲਕਾ, ਅਸ਼ਵਨੀ ਸ਼ਰਮਾ ਨੂੰ ਡੇਰਾ ਬਾਬਾ ਨਾਨਕ ਔਰ ਸ਼੍ਰੀ ਅਸ਼ਵਨੀ ਸੇਖੜੀ ਜਿਹੜੇ ਨੇ ਉਹਨਾਂ ਨੂੰ ਗਿੱਦੜਬਾਹਾ ਹਲਕਾ ਸੌਂਪਿਆ ਗਿਆ ਹੈ। ਇੰਚਾਰਜ ਲਗਾ ਦਿੱਤੇ ਗਏ ਨੇ ਔਰ ਨਾਲ ਸੁਨੀਲ ਜਾਖੜ ਦੀ ਇੱਕ ਵੱਡੀ ਸਾਰੀ ਫੋਟੋ, ਜਿਸ ਤੋਂ ਇਹ ਜ਼ਾਹਿਰ ਹੋ ਰਿਹਾ ਕਿ ਪਾਰਟੀ ਦੇ ਅੰਦਰ ਸਭ ਠੀਕ ਠਾਕ ਹੈ। ਠੀਕ ਠਾਕ ਹੈ ਕਿ ਨਹੀਂ, ਸ਼ਾਇਦ ਆਉਂਦੀਆਂ ਚੋਣਾਂ ਤੋਂ ਬਾਅਦ ਜਦੋਂ ਇਹ ਚਾਰ ਹਲਕਿਆਂ ਦੀਆਂ ਚੋਣਾਂ ਮੁੱਕਣਗੀਆਂ ਉਦੋਂ ਜ਼ਾਹਿਰ ਹੋ ਜਾਵੇਗਾ। ਇੱਕ ਪਾਸੇ ਹਰਿਆਣੇ ਦੀਆਂ ਵੋਟਾਂ ਤੇ ਅੱਜ ਪੈ ਰਹੀਆਂ ਨੇ ਤੇ ਦੂਜੇ ਪਾਸੇ ਜਦੋਂ ਇਹ ਜ਼ਿਮਨੀ ਚੋਣਾਂ ਮੁੱਕ ਗਈਆਂ ਫਿਰ ਪ੍ਰਧਾਨਗੀ ਦਾ ਕੀ ਬਣੂਗਾ, ਇਹ ਉਦੋਂ ਤੱਕ ਛੱਡ ਦਿੰਨੇ ਆ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.